ਵੀਰ ਕੌਰ ਹੈ ਤੇ ਮੇਰਾ ਬੇਟਾ ਇੰਗਲੈਂਡ 'ਚ ਗਿਆ ਸੀਗਾ 1.5 ਸਾਲ ਪਹਿਲਾਂ। ਹੁਣ 7 ਕੁ ਮਹੀਨਿਆਂ ਤੋਂ ਹੈਲੀਫੈਕਸ ਸ਼ਹਿਰ 'ਚ ਸੀਗਾ, ਸਟੋਰ 'ਤੇ ਕੰਮ ਕਰਦਾ ਸੀ। ਤੇ ਡੇਲੀ ਜਿੱਦਾਂ ਉਹਦਾ ਫੋਨ ਆਉਂਦਾ ਹੁੰਦਾ ਸੀਗਾ, ਮੇਰੀ ਸੋਮਵਾਰ ਗੱਲ ਹੋਈ ਆ ਤੇ ਮੰਗਲ ਮੈਂ ਉਹਦਾ ਫੋਨ ਉਡੀਕਦੀ ਸੀ, ਉਹਦਾ ਫੋਨ ਨਹੀਂ ਆਇਆ। ਤੇ 7 6-7 ਵਜੇ ਤੇ ਡੇਲੀ ਫੋਨ ਮੈਨੂੰ ਕਰਦਾ ਸੀ ਜਾਂ 8 ਵਜੇ ਤੱਕ ਮੈਨੂੰ ਉਹਨੇ ਕਰ ਲੈਣਾ ਡੇਲੀ। ਤੇ 8 ਵਜੇ ਤੇ ਮੈਂ ਫੋਨ ਉਡੀਕ ਉਡੀਕ ਕੇ ਤੇ ਮੈਂ ਉਹਨੂੰ ਫੋਨ ਲਾਇਆ ਤੇ ਉਹਨੇ ਮੇਰਾ ਫੋਨ ਨਹੀਂ ਚੱਕਿਆ, ਜਿੱਦਾਂ ਦੋ ਮੈਂ ਕਾਲਾਂ ਲਾਈਆਂ। ਉਸ ਤੋਂ ਬਾਅਦ ਵਿੱਚ ਮੈਂ ਉਹਦਾ ਲਾਸਟ ਸੀਨ ਚੈੱਕ ਕੀਤਾ ਤਾਂ 2:24 ਦਾ ਸੀਗਾ ਤੇ ਮੈਨੂੰ ਜਿੱਦਾਂ ਆਪਣੇ ਆਪ ਨੂੰ ਹੋਇਆ ਵੀ ਉਹ ਉੱਠਿਆ ਨਹੀਂ ਹੈਗਾ, ਹੈ ਨਾ। ਤੇ ਮੈਂ ਜਦੋਂ ਫੋਨ ਲਾਏ ਤਾਂ ਉਹਨੇ ਨਹੀਂ ਚੱਕਿਆ ਹੈਗਾ। ਫਿਰ ਮੈਂ ਉਹਦੇ ਨਾਲ ਦੇ ਜਿਹੜੇ ਮੁੰਡੇ ਕੰਮ ਕਰਦੇ ਸੀ, ਉਹਨਾਂ ਨੂੰ ਦੋਵਾਂ ਨੂੰ ਮੈਸੇਜ ਛੱਡੇ, ਉਹਨਾਂ ਨੇ ਮੈਨੂੰ ਕੋਈ ਰਿਪਲਾਈ ਨਹੀਂ ਦਿੱਤਾ ਕਿੰਨਾ ਚਿਰ। ਉਸ ਤੋਂ ਬਾਅਦ ਵਿੱਚ ਮੈਂ ਫਿਰ ਆਪਣਾ 1 ਘੰਟਾ, 2 ਘੰਟੇ, 1.5 ਘੰਟਾ ਵੇਟ ਕਰਦੀ ਰਹੀ ਵੀ ਚਲੋ ਕੋਈ ਕੰਮ ਤੋਂ ਫ੍ਰੀ ਹੋ ਕੇ ਮੈਨੂੰ ਕੋਈ ਮੈਸੇਜ ਦਊਗਾ, ਪਰ ਉਹਨਾਂ ਨੇ ਫਿਰ ਵੀ ਮੈਨੂੰ ਕੋਈ ਮੈਸੇਜ ਨਹੀਂ ਦਿੱਤਾ। ਮੈਂ ਦੁਬਾਰਾ ਤੋਂ ਉਹਨਾਂ ਨੂੰ 10 ਵੱਜ ਗਏ ਮੈਨੂੰ ਫੋਨ ਲਾਉਂਦੀ ਨੂੰ, ਉਹਨਾਂ ਨੇ ਮੇਰਾ ਕੋਈ ਫੋਨ ਨਹੀਂ ਚੱਕਿਆ। ਤੇ ਰਾਤ ਦੇ 10:30 ਤੋਂ ਬਾਅਦ 'ਚ ਮੈਂ ਫੇਰ ਲਾਇਆ ਫੋਨ ਜਿੱਦਾਂ, ਤੇ ਫਿਰ ਮੈਨੂੰ ਉਹਨਾਂ ਦੇ ਇੱਕ ਨੇ ਫੋਨ ਚੱਕਿਆ ਤੇ ਮੈਨੂੰ ਕਹਿੰਦੇ ਵੀ ਤੁਹਾਡੀ ਅੰਕਲ ਨਾਲ ਗੱਲ ਕਰਾਉਂਦੇ ਆ। ਤੇ ਮੈਨੂੰ ਉਹਨਾਂ ਨੇ ਕਿਹਾ ਵੀ ਹਰਮਨ ਠੀਕ ਨੀ ਗਾ ਤੇ ਅਸੀਂ ਉਹਨੂੰ ਹੋਸਪਿਟਲ ਐਡਮਿਟ ਕਰਾਇਆ ਸਵੇਰ ਦਾ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ, ਕਹਿੰਦੇ ਉਹ ਤੁਹਾਨੂੰ ਨਰਸਾਂ ਦੱਸਣਗੀਆਂ ਤੇ ਅਸੀਂ ਤੁਹਾਡੀ ਗੱਲ ਕਰਾਉਂਦੇ ਹਾਂ। ਮੈਂ ਵਾਰ-ਵਾਰ ਪੁੱਛਦੀ ਰਹੀ, ਮੈਂ ਕਿਹਾ ਵੀ ਕਿੱਦਾਂ ਮੇਰਾ ਬੇਟਾ ਠੀਕ ਹੈ? ਕਹਿੰਦੇ ਠੀਕ ਹੈ, ਕੋਈ ਨਹੀਂ। ਤੇ ਮੈਂ ਰਾਤ ਨੂੰ ਫੋਨ ਲਾਇਆ, ਮੁੜ ਕੇ ਉਹਨਾਂ ਨੇ ਫੋਨ ਨਹੀਂ ਚੱਕਿਆ। ਦੂਆ ਦਿਨ ਵੀ ਸਾਰੀ ਰਾਤ ਮੇਰੀ ਇੱਦਾਂ ਨਿਕਲ ਗਈ। ਦੂਏ ਦਿਨ ਵੀ ਮੈਂ ਫੋਨ ਲਾਉਂਦੀ ਰਹੀ, ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ। ਮੈਂ ਉਹਨਾਂ ਦੇ ਫੋਨ ਦੀ ਵੇਟ ਕਰਦੀ ਰਹੀ, ਮੈਨੂੰ ਕਹਿੰਦੇ ਸੀ ਤੁਹਾਡੀ ਗੱਲ ਕਰਾਉਂਦੇ ਹਾਂ। ਦੂਏ ਦਿਨ ਸ਼ਾਮ ਤੀਕਰ ਮੈਂ ਉਡੀਕ ਉਡੀਕ ਕੇ ਫੇਰ ਫੋਨ ਲਾਇਆ, ਫੇਰ ਚੱਕਿਆ ਤੇ ਮੈਨੂੰ ਕਹਿੰਦੇ ਸਾਡੇ ਤੋਂ ਹਜੇ ਹੋਸਪਿਟਲ ਜਾ ਨਹੀਂ ਹੋਇਆ ਤੇ ਸਾਨੂੰ ਪਰਮਿਸ਼ਨ ਨਹੀਂ ਹੈਗੀ ਉੱਥੇ ਤੇ ਸਾਡੇ ਤੋਂ ਹਜੇ ਪਹੁੰਚ ਨਹੀਂ ਹੋਇਆ ਤੇ ਹਜੇ ਠੀਕ ਹੈ ਉੱਦਾਂ ਤੁਹਾਡਾ ਬੇਟਾ। ਮੈਨੂੰ ਕੋਈ ਗੱਲਬਾਤ ਨਹੀਂ ਪੂਰੀ ਦੱਸੀ। 2 ਦਿਨ ਮੇਰੇ ਇੱਦਾਂ ਹੀ ਬੀਤ ਗਏ। ਦੂਏ ਦਿਨ ਅਸੀਂ ਫੇਰ ਫੋਨ ਲਾਇਆ ਤੇ ਮੈਂ ਕਿਹਾ ਵੀ ਤੁਸੀਂ ਮੈਨੂੰ ਹੋਸਪਿਟਲ, ਕਹਿੰਦੇ ਉਹ ਬਲੱਡ ਰਿਲੇਸ਼ਨ ਨੂੰ ਦੱਸਣਗੇ ਤੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੰਦੇ। ਤੇ ਦੂਏ ਦਿਨ ਸ਼ਾਮ ਨੂੰ ਮੈਂ ਕਿਹਾ ਵੀ ਤੁਸੀਂ ਮੈਨੂੰ ਹੋਸਪਿਟਲ ਦਾ ਦੱਸੋ ਵੀ ਅਸੀਂ ਪਤਾ ਤਾਂ ਕਰੀਏ, ਵੀ ਮੈਂ ਆਪਣੀ ਬੇਟੀ ਨੂੰ ਕਹਿੰਦੀ, ਮੇਰੀ ਬੇਟੀ ਬਾਹਰ ਕੈਨੇਡਾ ਦੇ ਵਿੱਚ ਆ, ਤੇ ਮੈਂ ਕਿਹਾ ਉਹਨੂੰ ਮੈਂ ਕਹਿੰਦੀ ਹਾਂ। 2 ਦਿਨ ਮੈਨੂੰ ਇੱਦਾਂ ਹੀ ਨਿਕਲ ਗਏ ਮੇਰੇ। ਬੇਟੀ ਨੇ ਪਤਾ ਕੀਤਾ ਹੋਸਪਿਟਲ ਆ ਤੇ ਉਹਨਾਂ ਨੇ ਇਹ ਕਹਿੰਦੇ ਆ ਵੀ ਉਹਦੇ ਕੋਈ ਇੱਦਾਂ ਪ੍ਰੋਬਲਮ ਆਈ ਤਾਂ ਅਸੀਂ ਇਹਨੂੰ ਲੈ ਗਏ ਆ, ਤੇ ਪਰ ਸਾਨੂੰ ਹੋਸਪਿਟਲ ਵਾਲਿਆਂ ਨੇ ਕਿਹਾ ਵੀ ਸਾਨੂੰ ਇਹਨਾਂ ਨੇ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ। ਇਹ ਮਾਲਕ ਕੋਈ ਵੀ ਨਹੀਂ ਸੀ ਤਿੰਨਾਂ ਵਿੱਚੋਂ, ਦੋ, ਇੱਕ ਮੁੰਡਾ ਕੰਮ ਕਰਦਾ ਸੀ ਤੇ ਦੂਜਾ ਮਾਲਕ ਸੀਗਾ। ਤੇ ਇਹਨਾਂ ਨੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ। ਇਹਨਾਂ ਨੇ ਮੈਨੂੰ ਕੋਈ ਸਹੀ ਜਵਾਬ ਨਹੀਂ ਦਿੱਤਾ ਹੈਗਾ ਵੀ ਮੇਰੇ ਬੇਟੇ ਦੇ ਇੱਥੇ ਸਾਈਡ 'ਤੇ ਨਿਸ਼ਾਨ ਆ ਕੁਛ, ਆਹ ਚੀਜ਼ 'ਤੇ ਆ। ਤੇ ਇਹਨਾਂ ਨੇ ਹੁਣ ਸਾਨੂੰ ਕਹਿ ਤਾ ਕਿ ਉਹਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਜੇ ਸੁਸਾਈਡ ਕੀਤਾ ਹੁੰਦਾ ਉਹਦੇ ਗਲ 'ਤੇ ਵੀ ਨਿਸ਼ਾਨ ਹੋਣਾ ਸੀ। ਇਹਨਾਂ ਨੇ ਕੁਛ ਉਹਦੇ ਮਾਰ ਕੇ ਜਾਂ ਕੁਛ ਕੀਤਾ ਆ, ਮੈਨੂੰ ਇਸ ਬਾਰੇ ਕੁਛ ਨਹੀਂ ਪਤਾ ਲੱਗਦਾ, ਕਿਉਂਕਿ ਉਹਦੇ ਬੈਕ 'ਤੇ ਨਿਸ਼ਾਨ ਆ, ਇੱਥੇ ਨਿਸ਼ਾਨ ਆ। ਉਹ ਵੀ ਸਾਡੇ ਕੋਈ ਰਿਸ਼ਤੇਦਾਰ ਗਏ ਆ ਪੰਜੀ ਦਿਨ ਹੀ ਤੇ ਸਾਨੂੰ ਉਹਨਾਂ ਨੇ ਵੀਡੀਓ ਤੇ ਦਿਖਾ ਲਿਆ, ਸਾਨੂੰ ਕੋਈ ਪੂਰਾ ਨਹੀਂ ਪਤਾ ਲੱਗਦਾ ਸੀ ਕੁਛ ਵੀ।
ਜਿਹੜਾ ਬੱਚਾ ਗਿਆ ਸੀ, ਕਿੰਨਾ ਸਮਾਂ ਪਹਿਲਾਂ ਬਾਹਰ ਗਿਆ ਸੀ?
ਡੇਢ ਸਾਲ।
ਕਿਸ ਤਰ੍ਹਾਂ ਬਾਹਰ ਗਿਆ ਸਟੱਡੀ ਗਿਆ ਸੀ ਜਾਂ
ਸਟੱਡੀ ਬੇਸ ਤੇ ਗਿਆ ਸੀ, 1.5 ਸਾਲ ਹੋ ਗਿਆ ਸੀ ਤੇ ਹੁਣ ਉਹਦੇ ਤੋਂ ਪੇਪਰ ਹੈ ਨਹੀਂ ਸੀ, ਇਸ ਕਰਕੇ ਉਹਨੂੰ ਥੋੜ੍ਹੇ ਮਾਲਕ ਪਰੇਸ਼ਾਨ ਕਰਦੇ ਸੀਗੇ ਤੇ ਉਹਨੂੰ ਹਜੇ ਕਿਸੇ ਪਾਸੇ ਉਹਨੂੰ ਲੱਗਣ ਵੀ ਨਹੀਂ ਸੀ ਦਿੰਦੇ ਹੈਗੇ।
ਔਰ ਕਿੰਨੇ ਭੈਣ ਭਰਾ ਹੈ? ਫਾਦਰ ਸਾਹਿਬ ਕੀ ਕੰਮ ਕਰਦੇ?
ਮੇਰੇ ਫਾਦਰ ਦੀ ਡੈਥ ਹੋ ਗਈ ਹੈ 6 ਸਾਲ ਪਹਿਲਾਂ ਤੇ ਇਹ ਭੈਣ ਇੱਕ ਭੈਣ ਇੱਕ ਭਰਾ ਹੀ ਆ ਦੋਨੇ। ਹਾਂਜੀ।
ਔਰ ਕੀ ਮੰਗ ਕਰਦੇ ਹੋ ਸਾਰੀ ਜਿਹੜੀ?
ਭਾਜੀ, ਮੈਨੂੰ ਬਸ ਇਹ ਆ ਵੀ ਮੈਨੂੰ ਪਤਾ ਲੱਗੇ ਮੇਰੇ ਬੇਟੇ ਨੂੰ ਹੋਇਆ ਕੀ ਆ, ਮੇਰੇ ਬੇਟੇ ਨੂੰ ਹੋਇਆ ਕੀ ਆ, ਮੈਨੂੰ ਕੁਛ ਨਹੀਂ ਹਜੇ ਪੂਰਾ ਪਤਾ। ਇਹਨਾਂ ਨੇ ਮੇਰੇ ਤੋਂ ਝੂਠ ਕਿਉਂ ਬੋਲਿਆ? ਜੇ ਮੇਰੇ ਬੱਚੇ ਨੂੰ ਕੋਈ ਇੱਦਾਂ ਦੀ ਕੋਈ ਗੱਲ ਸੀ ਤੇ ਇਹਨਾਂ ਨੇ ਮੈਨੂੰ ਦੱਸਿਆ ਕਿਉਂ ਨਹੀਂ? 12 ਤੋਂ 14, 16 ਘੰਟੇ, 20 ਘੰਟੇ ਮੈਂ ਉਡੀਕਦੀ ਰਹੀ। ਇਹਨਾਂ ਨੇ ਮੈਨੂੰ ਫੋਨ ਕਰਨ ਦਾ ਮਾਲਕਾਂ ਦਾ ਮਤਲਬ ਸੀ ਨਾ, ਮੈਨੂੰ ਫੋਨ ਕਰਕੇ ਦੱਸਣਾ ਚਾਹੀਦਾ ਸੀ। ਮੈਂ ਸਵੇਰ ਤੋਂ ਲੈ ਕੇ ਸ਼ਾਮ ਤੀਕ ਮੈਨੂੰ 2 ਦਿਨ ਮੈਨੂੰ ਮੇਰੀ ਸੋਮਵਾਰ ਮੇਰੀ ਬੇਟੇ ਨਾਲ ਤਾਂ ਨਾਰਮਲ ਗੱਲ ਹੋਈ, ਮੇਰਾ ਬੇਟਾ ਹੈਂ?
ਤੁਹਾਡੀ ਲਾਸਟ ਬੇਟੇ ਨਾਲ ਗੱਲ ਕਦੋਂ ਹੋਈ ਤੇ ਉਹਨੇ ਤੁਹਾਨੂੰ ਕੀ ਕਿਹਾ ਸੀ? ਨਹੀਂ ਕੋਈ।
ਸੋਮਵਾਰ ਮੇਰੀ 11 ਤਰੀਕ ਮੇਰੀ ਲਾਸਟ ਗੱਲ ਹੋਈ, ਮੇਰੇ ਨਾਲ ਬਿਲਕੁਲ ਵਧੀਆ ਗੱਲ ਕੀਤੀ, ਮੈਨੂੰ ਮੈਸੇਜ ਵੀ ਕੀਤਾ ਆ ਤੇ ਸਾਡੇ ਕੋਲ ਮੈਸੇਜ ਵੀ ਹੈਗੇ, ਬਿਲਕੁਲ ਵਧੀਆ ਗੱਲ ਕੀਤੀ ਆ। ਹਾਂਜੀ।
ਹੁਣ ਘਰ ਵਿੱਚ ਕਮਾਉਣ ਵਾਲਾ ਕੋਈ ਹੋਵੇ ਤਾਂ ਪਰਿਵਾਰ ਦਾ?
ਕੋਈ ਨਹੀਂ ਮੇਰਾ ਹੈਗਾ। ਮੈਂ ਤਾਂ ਅੱਗੇ 25 ਲੱਖ ਰੁਪਈਆ ਸਟੱਡੀ ਬੇਸ 'ਤੇ ਲਾ ਕੇ ਇਹਨੂੰ ਫੀਸ ਭਰ ਕੇ ਇੱਕ ਸਾਲ ਦੀ ਮੈਂ ਇਹਨੂੰ ਭੇਜਿਆ ਹੋਇਆ 6 ਸਾਲ।
ਕੀ ਮੰਗ ਕਰਦੇ ਹੋ ਉੱਥੋਂ ਦੀ ਸਰਕਾਰ?
ਮੈਨੂੰ ਬਸ ਮੇਰਾ ਬੇਟੇ ਦਾ ਪਤਾ ਲੱਗਣਾ ਚਾਹੀਦਾ, ਇਹਨਾਂ ਨੇ ਮਾਲਕਾਂ ਨੇ ਝੂਠ ਕਿਉਂ ਬੋਲਿਆ।
ਇਨਕੁਆਰੀ ਹੋਣੀ ਚਾਹੀਦੀ ਪੂਰੀ।
ਬਾਕੀ ਹੁਣ 10 ਦਿਨ ਹੋ ਗਏ ਆ, ਅਸੀਂ ਫੋਨ ਕਰਦੇ, ਹੁਣ ਇਹਨਾਂ ਨੇ ਸਾਡੇ ਨੰਬਰ ਨਹੀਂ ਚੱਕਦੇ ਨਹੀਂ ਪਏ। ਅਸੀਂ ਫੋਨ ਲਾ ਲਾ ਕੇ ਇਹਨਾਂ ਨੂੰ ਪੁੱਛੀ ਜਾਂਦੇ, ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਕੋਈ ਨਹੀਂ ਦਿੰਦੇ।
ਤੁਹਾਡੀ ਮਾਲਕ ਨਾਲ ਕੋਈ ਗੱਲਬਾਤ ਹੋਈ ਜਾਂ ਉਹਨਾਂ ਨੇ ਕੁਛ ਕਿਹਾ ਤੁਹਾਨੂੰ ਇਸ ਰਿਗਾਰਡਿੰਗ?
ਨਹੀਂ, ਕੁਛ ਨਹੀਂ, ਸਾਨੂੰ ਦੱਸਦੇ ਹੀ ਨਹੀਂ ਪਏ। ਸਾਨੂੰ ਰੋਜ਼ 2 ਦਿਨ ਲਾਰਾ ਲਾਉਂਦੇ ਰਹੇ ਵੀ ਤੇਰੀ ਗੱਲ ਕਰਾਉਂਦੇ ਹਾਂ, ਅਸੀਂ ਗੱਲ ਕਰਾਉਂਦੇ ਅਸੀਂ ਜਾ ਕੇ, ਪਰ ਅਸੀਂ ਆਪਣੇ ਆਪ ਅਸੀਂ ਆਪ ਆਪਣੇ ਕਿਸੇ ਭੈਣ ਭਰਾਵਾਂ ਦੇ ਮਿੰਨਤ ਤਰਲੇ ਕਰਕੇ ਅਸੀਂ ਆਪਣੇ ਬੇਟੇ ਤੀਕਰ ਪਹੁੰਚੇ ਹਾਂ। ਇਹਨਾਂ ਨੇ ਸਾਡੀ ਕਿਸੇ ਨਾਲ ਗੱਲ ਨਹੀਂ ਕਰਾਈ ਹੈਗੀ।
ਗੁਰਜੀਤ ਸਿੰਘ ਹੈ, ਮੈਂ ਲੜਕੇ ਦਾ ਨਾਨਾ ਜੀ ਹਾਂ। ਮੈਂ ਬੜੀ ਮੁਸ਼ਕਿਲ ਨਾਲ ਇਹਨੂੰ ਬਾਹਰ ਭੇਜਿਆ ਸੀ, ਇਹਨੂੰ 1.5 ਸਾਲ ਹੋ ਗਏ ਗਏ ਨੂੰ। ਇਹ ਕਿਸੇ ਮਾਲ 'ਚ ਉੱਥੇ ਕੰਮ ਕਰਦਾ ਸੀ। ਉਹ ਮਾਹੌਲ ਦੇ ਵਿੱਚ ਹੀ ਮਾਲਕ ਨਾਲ ਕੋਈ ਗੱਲਬਾਤ ਹੋਈ ਆ, ਸਾਨੂੰ ਬਾਹਰੋਂ ਪਤਾ ਲੱਗਦਾ, ਉਹਨਾਂ ਨੇ ਕੋਈ ਸਾਨੂੰ ਦੱਸਿਆ ਨਹੀਂ ਆ। ਅਸੀਂ ਇਹ ਮੰਗ ਕਰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਕੀ ਹੋਇਆ ਉੱਥੇ, ਕਿੱਦਾਂ ਹੋਈ ਆ। ਬਾਕੀ ਚਲੋ ਜੋ ਕੁਛ ਹੈਗਾ, ਸਾਡੇ ਉਹ ਮੁੰਡੇ ਦਾ ਜਿਸ ਤਰ੍ਹਾਂ ਵੀ ਆ, ਉਹ ਇੰਡੀਆ ਪਹੁੰਚਣਾ ਚਾਹੀਦਾ। ਅਸੀਂ ਬਹੁਤ ਤੰਗ ਆ, ਪਰੇਸ਼ਾਨ ਆ ਕਰਨਾ ਸੀ।